ਅੱਠ ਜੂਨ ਨੂੰ ਅਸੀਂ ਉੱਥੇ ਸੀ, ਕਿਉਂਕਿ ਮੇਰੇ ਫੁੱਫੜ ਜੀ ਡੀਐਸਪੀ ਸੀਗੇ ਮਜੀਠੀਏ ਦੇ ਵਿੱਚ, ਉਸ ਕਰਕੇ ਅਸੀਂ ਉੱਥੇ ਦੀ ਹਾਲਤ ਜਿਹੜੀ ਸਾਰੀ ਵੇਖੀ ਹੈ। ਉਹ ਤੋਂ ਬਾਅਦ ਠੀਕ ਹੈ, ਸ਼੍ਰੋਮਣੀ ਕਮੇਟੀ ਦੇ ਵਿੱਚ ਦਾਸ ਨੂੰ ਵੀ ਬਹੁਤ ਸਮਾਂ ਨੌਕਰੀ ਕਰਨ ਦਾ ਮਿਲਿਆ, ਟੌਹੜਾ ਸਾਹਿਬ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਨ ਦਾ, ਕਿਉਂਕਿ ਸਾਡਾ ਇਲਾਕਾ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਹੈ, ਕਿਉਂਕਿ ਜਿਹੜਾ ਘੱਲੂਘਾਰਾ ਹੋਇਆ ਨਾ ਜਿਹੜਾ, ਉਸ ਟਾਈਮ ਸਾਨੂੰ ਬਿਲਕੁਲ ਬਹੁਤ ਜ਼ਿਆਦਾ ਨੌਲੇਜ ਸੀ। ਮੈਂ ਗਿਆਨੀ ਕਰਤਾਰ ਸਿੰਘ ਦਾ ਪੋਤਾ ਜੀ, ਜਿਹੜੇ ਅੱਖਾਂ ਤੋਂ ਬਲਾਈਂਡ ਹੋ ਗਏ ਸੀ, ਜਿਨ੍ਹਾਂ ਕੋਲੇ ਟੌਹੜਾ ਸਾਹਿਬ ਪੜ੍ਹੇ ਨੇ। ਗਿਆਨੀ ਜਸਵਿੰਦਰ ਸਿੰਘ ਜਿਹੜੇ ਦਰਬਾਰ ਸਾਹਿਬ ਤੋਂ ਰਿਟਾਇਰ ਹੋਏ ਨੇ, ਉਹ ਵੀ ਸਾਡੇ ਖਾਨਦਾਨ ਦੇ ਵਿੱਚ ਪੜ੍ਹੇ ਨੇ। ਗਿਆਨੀ ਬਲਦੇਵ ਸਿੰਘ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਦੇ ਨਾਲ ਪੜ੍ਹੇ ਨੇ, ਉਹਨਾਂ ਕੋਲੇ ਦਾਸ ਪੜ੍ਹਿਆ, ਕਿਉਂਕਿ ਨਾਢਾ ਸਾਹਿਬ ਸਾਡੀ ਇਕੱਠੀ ਡਿਊਟੀ ਸੀ। ਅੱਠ ਸਾਲ ਦਾਸ ਨੇ ਉਹਨਾਂ ਤੋਂ ਸੰਥਿਆ ਵੀ ਲਈ। ਬਹੁਤ ਕਹਿਣ ਦਾ ਭਾਵ ਵੀ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਜੂਨ ਮਹੀਨੇ ਦੇ ਵਿੱਚ ਇਹ ਜਿਹੜਾ ਘੱਲੂਘਾਰਾ ਹੋਇਆ, ਐਸੀ ਨਾ ਬੱਚਿਆਂ ਨੂੰ ਕੱਲੀ ਕੱਲੀ ਇਹ ਚੀਜ਼ ਸਿਖਾਉਣੀ ਚਾਹੀਦੀ ਹੈ ਵੀ ਆਹ ਕੁਛ ਹੋਇਆ। ਜਾਂ ਤੁਸੀਂ ਨਾ ਇੱਕ ਕੁਲਦੀਪ ਸਿੰਘ ਬਰਾੜ ਜਿਨ੍ਹਾਂ ਨੇ ਹਮਲਾ ਕੀਤਾ ਸੀ, ਉਹਨਾਂ ਦੀ ਹੱਥੀਂ ਲਿਖੀ ਹੋਈ ਕਿਤਾਬ ਉਸ ਨੂੰ ਬੱਚੇ ਪੜ੍ਹਨ ਅਤੇ ਇਹਨਾਂ ਨੂੰ ਪੜ੍ਹਾਇਆ ਜਾਵੇ। ਉਹਦੇ ਵਿੱਚ ਉਹਨੇ ਹਾਲ ਲਿਖਿਆ ਸਾਰਾ ਵੀ ਅਸੀਂ ਕਿਵੇਂ ਹਮਲਾ ਕੀਤਾ, ਕਿਵੇਂ ਹੋਇਆ, ਪਰ ਉਹ ਗੁਰੂ ਘਰ ਦੇ ਨਾਲ ਜੁੜਿਆ, ਉਹਨੇ ਮਾਫੀ ਮੰਗੀ ਵੀ ਮੈਂ ਬਹੁਤ ਗਲਤ ਕੰਮ ਕੀਤਾ। ਉਹਨੇ ਹੱਥੀਂ ਲਿਖਿਆ ਇਹ। ਕਹਿਣ ਦਾ ਭਾਵ ਅਸੀਂ ਗੱਲਾਂ ਤਾਂ ਮਾਰੀ ਜਾਂਦੇ ਹਾਂ, ਇਤਿਹਾਸ ਨੂੰ ਪੜ੍ਹੋ। ਬਾਅਦ 'ਚੋਂ ਮੈਂ ਪਰਸੋਂ ਕਥਾ ਦੇ ਵਿੱਚ ਕਿਹਾ ਸੀ ਇੱਥੇ ਵੀ ਸਾਡੇ ਵਿੱਚੋਂ ਜਿਹੜਾ ਇਤਿਹਾਸ ਆ ਉਹ ਵਿਸਰਦਾ ਜਾ ਰਿਹਾ। ਬੱਚਿਆਂ ਨੂੰ ਸੰਸਕਾਰ ਦਿਓ, ਆਪਣੇ ਮਾਤਾ ਪਿਤਾ ਇਹਨਾਂ ਬੱਚਿਆਂ ਨੂੰ ਸਾਰੇ ਇਤਿਹਾਸ ਪੜ੍ਹਾਓ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਸਾਹਿਬਜ਼ਾਦਿਆਂ ਦੀ ਜਿਹੜੀ ਫਤਿਹਗੜ੍ਹ ਸਾਹਿਬ ਦੀ ਧਰਤੀ ਆ ਉੱਥੇ ਤੱਕ। ਸੰਤ ਸਿਪਾਹੀ, ਮੈਨੂੰ ਯਾਦ ਹੈ ਵੀ ਸੰਤ ਸਿਪਾਹੀ ਜਿਹੜਾ ਰਸਾਲਾ ਹੁਣ ਵੀ ਛਪਦਾ, ਜਦੋਂ ਦੂਜਾ ਭਾਗ ਛਪਿਆ ਸੀ ਉੱਨੀ ਸੌ ਤਰਾਸੀ ਦੇ ਵਿੱਚ, ਉਦੋਂ ਪੜ੍ਹਿਆ ਸੀ। ਉਹਦੇ ਵਿੱਚ ਲਿਖਿਆ ਸੀ, ਉਹਦੇ ਵਿੱਚ ਲਿਖਿਆ ਸੀ, ਨਾ ਮੈਂ ਅੱਤਵਾਦੀ ਹਾਂ, ਨਾ ਮੈਂ ਵੱਖਵਾਦੀ ਹਾਂ, ਤੀਨ ਲੋਕ ਤੋਂ ਨਿਆਰਾ ਮੈਂ ਭਿੰਡਰਾਂ ਵਾਲਾ। ਮੈਂ ਖੁਦ ਪੜ੍ਹਿਆ ਉਹ, ਉਸ ਟਾਈਮ ਮੈਂ ਸੱਤਵੀਂ 'ਚ ਪੜ੍ਹਦਾ ਸੀ। ਕਹਿਣ ਦਾ ਭਾਵ ਸਾਨੂੰ ਇਤਿਹਾਸ ਜਿਹੜਾ ਇਹ ਸ਼ੁਰੂ ਤੋਂ ਪੜ੍ਹਾਇਆ ਗਿਆ। ਇਹ ਇਹ ਬੱਚਿਆਂ ਨੂੰ ਤੁਸੀਂ ਜੇ ਸਾਂਭਣਾ ਏ, ਇਹਨਾਂ ਬੱਚਿਆਂ ਨੂੰ ਗੁਰੂ ਦਾ ਇਤਿਹਾਸ ਅਤੇ ਗੁਰੂ ਦੀਆਂ ਵਿਆਖਿਆ, ਇਹ ਗੁਰੂ ਗ੍ਰੰਥ ਸਾਹਿਬ ਦੀ ਸਰਚ ਕਰਵਾਓ। ਅਸੀਂ ਪਖੰਡ ਦੇ ਵਿੱਚ ਤਾਂ ਨਿਕਲਾਂਗੇ। ਆਹ ਨਹੀਂ ਹੈ ਬਸ ਵੀ ਜੂਨ ਦਾ ਮਹੀਨਾ ਆਇਆ, ਚਾਰ ਪੰਜ ਦਿਨ ਰੋਸਾ ਕਰ ਲਿਆ। ਨਹੀਂ, ਜਿਹੜੀ ਸਿੱਖੀ ਏ, ਸਿੱਖੀ ਤੇ ਸਾਡੇ ਨਾ ਖੂਨ ਖੂਨ ਦੇ ਵਿੱਚ, ਨਸ ਨਸ ਦੇ ਵਿੱਚ ਹੋਣੀ ਚਾਹੀਦੀ ਆ। ਹਰ ਰੋਜ਼ ਪ੍ਰਚਾਰ ਹੋਣਾ ਚਾਹੀਦਾ। ਜਿਹੜਾ ਮੈਂ ਧੰਨਵਾਦ ਕਰਦਾ ਮੈਡਮ ਦਾ ਅਤੇ ਭੈਣ ਜੀ ਦਾ, ਕਿਉਂ ਵੀ ਇਹਨਾਂ ਨੇ ਬੱਚਿਆਂ ਨੂੰ ਇੱਥੇ ਲਿਆਂਦਾ, ਬਹੁਤ ਵਧੀਆ ਗੱਲ ਕੀਤੀ।
ਤੇ ਹੋਰ ਤੇ ਕੋਈ ਆਇਆ ਨਹੀਂ। ਸਾਡੇ ਦੋ ਭੈਣ ਜੀ ਬੈਠੇ ਨੇ, ਜਿਹੜਿਆਂ ਨੂੰ ਅਸੀਂ ਤਕਰੀਬਨ ਉਹ ਪਿੱਛੇ ਬੈਠੇ ਨੇ ਜਿਹੜੇ ਡੇਲੀ ਆਉਣੇ ਵਾਲੇ ਨੇ। ਭੈਣ ਮੇਰੀ ਕਮਲਜੀਤ ਬੈਠੀ ਆ, ਉਹ ਕਹਿੰਦੀ ਮੈਂ ਇੱਥੇ ਬਹੁਤ ਨੂੰ ਕਿਹਾ ਵੀ ਫੋਨ ਵੀ ਕੀਤੇ ਵੀ ਕੋਈ ਆਇਆ ਨਹੀਂ। ਪਰ ਇੱਕ ਗੱਲ ਦੱਸਾਂ ਜੀ, ਮੈਂ ਗਿਆਨੀ ਮਸ਼ਕੀਨ ਦੇ ਕੋਲੇ ਮੈਂ ਪੌਣੇ ਦੋ ਸਾਲ ਪੜ੍ਹਿਆ। ਉਹ ਕਹਿੰਦੇ ਸੀ ਜੇ ਕਥਾ ਕਰਦੇ ਹੋ ਜਾਂ ਪ੍ਰਚਾਰ ਕਰਦੇ ਹੋ, ਭਾਵੇਂ ਕੋਈ ਨਾ ਹੋਵੇ ਦਰਬਾਰ ਸਾਹਿਬ ਦੇ ਵਿੱਚ, ਤੁਹਾਡਾ ਗੁਰੂ ਤੇ ਹੀ ਬੈਠਾ, ਬਸ ਵੀ ਤੁਹਾਡਾ ਗੁਰੂ ਏ। ਤੁਸੀਂ ਇਹ ਸਮਝੋ ਵੀ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਗੱਲਾਂ ਕਰਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਗੱਲਾਂ ਕਰਦੇ ਹਾਂ। ਤੁਸੀਂ ਇਹ ਨਾ ਦੇਖੋ ਵੀ ਸਾਨੂੰ ਦੁਨੀਆ ਦੇਖੇ, ਸਾਨੂੰ ਇਹ ਦੇਖੋ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੇਖਦਾ ਬਸ। ਇਕੱਠਾਂ ਦੀ ਲੋੜ ਨਹੀਂ ਹੁੰਦੀ, ਇਕੱਠਾਂ ਦੀ ਲੋੜ ਨਹੀਂ ਹੁੰਦੀ। ਯੋਧਿਆਂ ਦੇ ਵਿੱਚੋਂ ਬਹੁਤ ਯੋਧੇ ਹੋਏ ਨੇ, ਪਰ ਦਸਵੇਂ ਪਾਤਸ਼ਾਹ ਵਰਗਾ ਦੁਨੀਆ ਦੇ ਉੱਤੇ ਇੱਕ ਵੀ ਨਹੀਂ ਹੋਇਆ। ਲੱਖਾਂ ਦੁਨੀਆ ਫਿਰਦੀ ਹੈ ਨਾ, ਪੁੱਤਰ ਬਹੁਤ ਹੋਏ ਨੇ, ਪਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਵਰਗਾ ਤੇ ਬਾਬਾ ਅਜੀਤ ਸਿੰਘ ਵਰਗਾ ਤੇ ਜੁਝਾਰ ਸਿੰਘ ਵਰਗਾ ਇੱਕ ਵੀ ਨਹੀਂ ਹੋਇਆ। ਇਹ ਤੇ ਮੰਨਦੇ ਹੋ? ਤਾਂ ਹੀ ਉਹ ਸਤਿਗੁਰਾਂ ਨੇ ਪੰਕਤੀ ਕਹੀ ਆ, ਜੱਗ ਮੈਂ ਉੱਤਮ ਕਾਢੀ ਆ ਬਿਰਲੇ ਕਈ ਕੇ। ਇੱਥੇ ਬਿਰਲੇ ਬਿਰਲੇ ਆਉਂਦੇ ਹੁੰਦੇ ਨੇ, ਜਿਹੜੇ ਨਾਮ ਦੇ ਵਪਾਰੀ ਨੇ ਬਿਰਲੇ ਹੀ ਹੁੰਦੇ ਨੇ, ਬਾਕੀ ਤਾਂ ਦਿਖਾਵੇ ਵਾਲੇ ਹੁੰਦੇ ਨੇ। ਬਹੁਤ ਧੰਨਵਾਦ। ਤੇ ਹੁਣ ਕਿਉਂਕਿ ਚਾਰ ਪੰਜ ਘੰਟੇ ਹੋ ਗਏ, ਬੱਚਿਆਂ ਨੂੰ ਵੀ ਭੁੱਖ ਲੱਗੀ ਹੋਈ ਐ, ਇਸ ਆਸ 'ਤੇ ਬੈਠੇ ਵੀ ਕਦੋਂ ਲੰਗਰ ਚੱਲੂਗਾ, ਕਦੋਂ ਲੰਗਰ ਚੱਲੂਗਾ। ਟਾਈਮ ਸੀਗਾ ਡੇਢ ਵਜੇ ਦਾ, ਉਹ ਵਿਚਾਰੇ ਪਾਣੀ ਪੀ ਪੀ ਕੇ ਬਾਹਰ ਔਖੇ ਹੋਏ ਪਏ ਨੇ ਵੀ ਕਦੋਂ ਕੁਲਚੇ ਪਤਾ ਨਹੀਂ ਬਣਾਇਆ ਹੋਇਆ ਜੋ ਵੀ ਹੈ, ਉਹਨਾਂ ਦਾ ਮਨ ਕਰਦਾ ਵੀ ਕਦੋਂ ਇੱਥੇ ਰਸੀਆ ਦਾ ਵਿਚਾਰਾ ਲੋਕ ਘੇਰ ਕੇ, ਲਓ ਜੀ ਲੰਗਰ ਚੱਲਣਾ ਜੀ, ਡੇਢ ਵਜੇ ਦਾ ਟਾਈਮ ਆ। ਦੋ ਦੋ ਤਿੰਨ ਕਈ ਬੰਦੇ ਤਾਂ ਪੁੱਛ ਪੁੱਛ ਕੇ ਚਲੇ ਗਏ, ਕਿਉਂਕਿ ਸਾਨੂੰ ਵੀ ਭੁੱਖ ਲੱਗੀ ਹੋਈ, ਅਸੀਂ ਬੈਠੇ ਹਾਂ ਆਸ 'ਤੇ। ਸੋ ਜੋ ਸਟੇਜ ਦੇ ਉੱਤੇ ਬੋਲਿਆ ਗਿਆ ਦਾਸ ਤੋਂ ਮਾਫ ਕਰਨਾ ਵੀ, ਕਿਉਂਕਿ ਕਈ ਤਾਂ ਅਸੀਂ ਲੰਗਰ ਖਾਣੇ ਵਾਲੇ ਹੁੰਦੇ ਆ। ਅਸਲੀ ਲੰਗਰ ਕਿਹੜਾ ਏ? ਅਸਲੀ ਲੰਗਰ ਆ ਬਾਣੀ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਆਧਾਰੋ। ਜਿਹਨੇ ਬਸ ਬਾਣੀ ਦਾ ਲੰਗਰ ਛਕ ਲਿਆ ਨਾ, ਉਹਨਾਂ ਦਾ ਆਧਾਰ ਹੋ ਗਿਆ। ਸੋ ਬਹੁਤ ਬਹੁਤ ਧੰਨਵਾਦ ਜੋ ਵੀ ਸੰਗਤ ਆਈ ਹੈ, ਭਾਵੇਂ ਥੋੜ੍ਹੇ ਨੇ, ਸਿੰਘ ਚਾਲੀ ਓ ਸੀਗੀ, ਦਸ ਲੱਖ ਫੌਜ ਸੀਗੀ। ਇਹ ਇਹੋ ਜਿਹੀਆਂ ਗੱਲਾਂ ਸਟੇਜ ਦੇ ਉੱਤੇ ਕਿਹਾ ਕਰੋ। ਸਾਨੂੰ ਇਕੱਠਾਂ ਦੀ ਲੋੜ ਨਹੀਂ, ਸਾਨੂੰ ਹੀਰਿਆਂ ਦੀ ਲੋੜ ਹੈ, ਸਾਨੂੰ ਕੌਡੀਆਂ ਦੀ ਲੋੜ ਨਹੀਂ ਹੈ। ਬਸ ਇੱਥੇ ਸਮਾਪਤੀ ਆ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।